ਗੁਰਵਿੰਦਰ ਦੇ ਚਾਚੇ ਨੇ ਦੱਸਿਆ ਰੁਪਿੰਦਰ ਬਾਰੇ ਇੱਕ ਹੋਰ ਸੱਚ। ਉਹ ਕਹਿੰਦੇ ਕਿ ਅਸੀਂ ਨੂੰਹ ਧੀ ਕਰਕੇ ਇਹ ਗੱਲ ਸਾਂਝੀ ਕਰਦੇ ਬੜੇ ਸ਼ਰਮ ਮਹਿਸੂਸ ਕਰਦੇ ਹਾਂ, ਪਰ ਇਸ ਵਿਚਾਰੇ ਨੂੰ ਗੋਲੀਆਂ ਗਾਲੀਆਂ ਤਾਂ ਪਹਿਲਾਂ ਹੀ ਨੀਂਦ ਵਾਲੀਆਂ ਦੁੱਧ 'ਚ ਪਾ ਕੇ ਦਿੰਦੀ ਸੀ, ਕਿਉਂਕਿ ਇਹ ਗੁਰਵਿੰਦਰ ਦੀ ਸਿਹਤ ਦੱਸਦੀ ਸੀ, ਕਿਉਂਕਿ ਦਿਨੋਂ ਦਿਨ ਉਹ ਕਮਜ਼ੋਰ ਹੁੰਦਾ ਜਾ ਰਿਹਾ ਸੀ ਤੇ ਜਦੋਂ ਵੀ ਕਿਸੇ ਨੂੰ ਮਿਲਦਾ ਸੀ ਬੜਾ ਨਿਢਾਲ ਜਿਹਾ ਤੇ ਥੱਕਿਆ ਥੱਕਿਆ ਦਿਸਦਾ ਸੀ। ਇਸ ਕਤਲ ਤੋਂ 2 ਦਿਨ ਪਹਿਲਾਂ ਹੀ ਮੈਨੂੰ ਮਿਲਿਆ ਤੇ ਮੈਂ ਕਿਹਾ, ਪੁੱਤਰਾ ਕੁਝ ਖਾਇਆ ਪੀਆ ਕਰ, ਕਿਉਂ ਇੰਨਾ ਕਮਜ਼ੋਰ ਹੁੰਦਾ ਜਾਨਾ? ਤਾਂ ਬੜਾ ਸੁਸਤ ਲੱਗ ਰਿਹਾ ਸੀ ਦੇਖਣ ਵਿੱਚ। ਮੈਨੂੰ ਕਹਿੰਦਾ, ਚਾਚਾ ਜੀ ਪਤਾ ਨਹੀਂ ਮੈਨੂੰ ਕੀ ਹੁੰਦਾ, ਮੈਨੂੰ ਸਾਰਾ ਦਿਨ ਨੀਂਦ ਹੀ ਆਈ ਜਾਂਦੀ ਆ। ਮੈਂ ਤਾਂ ਉਸੇ ਦਿਨ ਹੀ ਸੋਚ ਲਿਆ ਸੀ ਵੀ ਜਿਹੜੀਆਂ ਆਹ ਓਪਰੀਆਂ ਗੱਡੀਆਂ ਦੇਰ ਅੰਧੇਰ ਘਰ ਅੱਗੇ ਖੜਦੀਆਂ, ਦਾਲ ਵਿੱਚ ਕੁਝ ਕਾਲਾ। ਪਰ ਨੂੰਹ ਧੀ ਨੂੰ ਕਹਿਣ ਲੱਗਿਆਂ ਬੜੀ ਔਖਿਆਈ ਮਹਿਸੂਸ ਹੁੰਦੀ ਆ। ਇਹਦੇ ਚਾਲ ਚੱਲਣ ਤਾਂ ਸਾਰੇ ਪਿੰਡ ਨੂੰ ਹੀ ਪਤਾ ਸੀ, ਪਰ ਕੋਈ ਅੱਗੇ ਹੋ ਕੇ ਕਹਿੰਦਾ ਨਹੀਂ ਸੀ। ਸਾਰੇ ਇਹੀ ਸੋਚਦੇ ਸੀ ਅਗਲਾ ਕਹੂਗਾ ਸਾਡੀ ਨੂੰਹ ਧੀ ਦੀਆਂ ਗੱਲਾਂ ਬਣਾਉਂਦੇ ਆ। ਇਹ ਰੁਪਿੰਦਰ ਜਦੋਂ ਬਾਹਰ ਚਲੀ ਗਈ ਸੀ ਉਦੋਂ ਵੀ ਪੈਸਿਆਂ ਦੀ ਹੀ ਮੰਗ ਕਰਦੀ ਸੀ, ਪਰ ਕੁਲਦੀਪ ਸਿੰਘ ਇਸ ਦੇ ਸਹੁਰੇ ਨੇ ਕਿਹਾ ਕਿ ਹੁਣ ਤੂੰ ਵਾਪਸ ਆ ਜਾ, ਹੁਣ ਮੈਥੋਂ ਤੇਰੀ 35-40 ਲੱਖ ਰੁਪਈਆ ਫੀਸ ਨਹੀਂ ਭਰੀ ਜਾਣੀ, ਜਾਂ ਫਿਰ ਇੱਕ ਕਿੱਲਾ ਵੇਚ ਦਿੰਨੇ ਆ ਤੇ ਤੈਨੂੰ ਫੀਸ ਭੇਜ ਦਿੰਨੇ ਆ। ਤੇ ਇਹ ਵਾਪਸ ਇੰਡੀਆ ਆ ਗਈ। ਇੱਥੇ ਆ ਕੇ ਵੀ ਇਸ ਨੇ ਆਪਦੀ ਉਹੀ ਚਤੁਰਾਈ ਵਰਤੀ ਤੇ ਇਹ ਭੋਲੇ ਪੰਛੀਆਂ ਨੂੰ ਆਪਦੀ ਚਾਲ ਵਿੱਚ ਲਗਾ ਲਿਆ। ਆ ਕੇ ਕਹਿੰਦੀ, ਪਾਪਾ ਮੈਨੂੰ ਬੁਟੀਕ ਬਣਾ ਦਿਓ। ਤੇ ਉਹ ਇਸ ਦੀਆਂ ਗੱਲਾਂ ਵਿੱਚ ਆ ਗਏ ਤੇ ਝਟਪਟ ਉਹਨਾਂ ਨੇ ਇਸ ਨੂੰ ਇੱਕ ਬੁਟੀਕ ਬਣਾ ਦਿੱਤੀ। ਜਦੋਂ ਹੀ ਇਸ ਨੇ ਆਪਦੀ ਬੁਟੀਕ ਬਣਾ ਲਈ ਤਾਂ ਇਸ ਨੇ ਨਵੀਂ ਚਾਲ ਫੇਰ ਚੱਲੀ। ਆਪਦੇ ਸੱਸ ਤੇ ਸਹੁਰੇ ਨੂੰ ਕੈਨੇਡਾ ਭੇਜ ਦਿੱਤਾ ਤੇ ਆਪ ਇੱਥੇ ਆਪਦੀ ਆਸ਼ਕੀ ਲੜਾਉਣ ਚੱਲ ਪਈ ਤੇ ਬਹਾਨਾ ਸੀ ਬੁਟੀਕ ਦਾ, ਕਿਉਂਕਿ ਘਰ ਵਿੱਚ ਤਾਂ ਇਹ ਗੁਰਵਿੰਦਰ ਨੂੰ ਇਹੀ ਕਹਿੰਦੀ ਸੀ ਕਿ ਮੈਂ ਬੁਟੀਕ ਤੇ ਚੱਲੀ ਆਂ ਫਰੀਦਕੋਟ। ਗੁਰਵਿੰਦਰ ਨੂੰ ਕੀ ਪਤਾ ਸੀ, ਕਿਉਂਕਿ ਉਹ ਤਾਂ ਵਿਚਾਰਾ ਰਾਤ ਦੀਆਂ ਦਿੱਤੀਆਂ ਗੋਲੀਆਂ ਦਾ ਨਸ਼ਾ, ਦਿਨੇ ਵੀ ਉਹਨਾਂ ਨਸ਼ੇ ਵਿੱਚ ਹੀ ਤੁਰਿਆ ਫਿਰਦਾ ਸੀ। ਇੰਨਾ ਸਾਊ ਮੁੰਡਾ ਸੀ ਕਿ ਉਸ ਨੂੰ ਤਾਂ ਇਸ ਦੀਆਂ ਚਲਾਕੀਆਂ ਸਮਝ ਹੀ ਨਹੀਂ ਆਈਆਂ। ਉਸ ਨੇ ਤਾਂ ਕਦੇ ਸੋਚਿਆ ਹੀ ਨਹੀਂ ਹੋਣਾ ਵੀ ਇਹ ਇੱਥੋਂ ਤੱਕ ਗਿਰ ਸਕਦੀ ਹੈ ਇਹ ਔਰਤ। ਇਹ ਕਤਲ ਹੋਣ ਤੋਂ ਪਹਿਲਾਂ ਥੋੜ੍ਹਾ-ਥੋੜ੍ਹਾ ਉਸ ਨੂੰ ਸ਼ੱਕ ਹੋ ਗਿਆ ਸੀ, ਕਿਉਂਕਿ ਉਸ ਨੇ ਆਪਦੀ ਭੈਣ ਨਾਲ ਇਹ ਦਰਦ ਸਾਂਝਾ ਕੀਤਾ ਸੀ। ਉਸ ਨੇ ਆਪਦੀ ਭੈਣ ਨੂੰ ਦੱਸਿਆ ਕਿ ਸਾਡੇ ਵਿੱਚ ਅਣਬਣ ਰਹਿੰਦੀ ਆ, ਤੇਰੀ ਭਾਬੀ ਆਪਦੇ ਆਪ ਨੂੰ ਜ਼ਿਆਦਾ ਪੜ੍ਹੀ ਲਿਖੀ ਹਾਈ ਫਾਈ ਸਮਝਦੀ ਆ।
ਤੇ ਮੈਨੂੰ ਉਸ ਦੇ ਕੁਝ ਲੱਛਣ ਵੀ ਠੀਕ ਨਹੀਂ ਲੱਗਦੇ। ਪਰ ਸਾਡੀ ਧੀ ਵੀ, ਗੁਰਵਿੰਦਰ ਦੀ ਭੈਣ, ਬਹੁਤ ਸਿਆਣੀ ਸੀ। ਉਸ ਨੇ ਸੋਚਿਆ ਕਿ ਗੱਲ ਨੂੰ ਨਾ ਵਧਾਵਾਂ ਤੇ ਉਸ ਨੇ ਆਪਦੇ ਭਰਾ ਦਾ ਘਰ ਵਸਦਾ ਰੱਖਣ ਵਾਸਤੇ ਇਹ ਗੱਲ ਕਿਸੇ ਨਾਲ ਵੀ ਸਾਂਝੀ ਨਹੀਂ ਕੀਤੀ ਤੇ ਸਾਰਾ ਪਰਿਵਾਰ ਵਿਚਾਰਾ ਇਸ ਸਦਮੇ ਤੱਕ ਪਹੁੰਚ ਗਿਆ। ਜੇ ਕਿਤੇ ਸਾਡੀ ਧੀ ਸਾਡੇ ਨਾਲ ਹੀ ਗੱਲ ਕਰ ਲੈਂਦੀ ਜਾਂ ਆਪਦੇ ਪਿਓ ਕੁਲਦੀਪ ਨਾਲ ਹੀ ਗੱਲ ਕਰ ਲੈਂਦੀ ਤਾਂ ਅਸੀਂ ਇਸ ਦੀ ਲਗਾਮ ਖਿੱਚ ਦਿੰਦੇ। ਜਦੋਂ ਮੇਰਾ ਭਰਾ ਹੀ ਬਾਹਰ ਸੀ ਤਾਂ ਮੈਨੂੰ ਵੀ ਸੰਗ ਆਉਂਦੀ ਸੀ ਘਰੇ ਆਉਂਦਿਆਂ, ਕਿਉਂਕਿ ਗੁਰਵਿੰਦਰ ਤਾਂ ਵਿਚਾਰਾ ਬੈਂਕ ਚਲਾ ਜਾਂਦਾ ਸੀ ਤੇ ਇਹ ਘਰੇ ਆਉਂਦੀ ਸੀ ਕਦੇ ਲੇਟ, ਕਦੇ ਕਿਵੇਂ, ਤੇ ਮੈਂ ਵੀ ਡਰਦਾ ਘਰੇ ਨਹੀਂ ਜਾਂਦਾ ਸੀ ਕੱਲੀ ਨੂੰਹ ਧੀ ਵੇਖ ਕੇ।